ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਭੁੱਲਰ ਡੇਅਰੀ ਫਾਰਮ ਤੇ ਆਇਆ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ, ਠੀਕ ਹੈ ਜੀ। ਤੇ ਪਹਾੜੀਆਂ ਦੀ ਬੈਕਾਂ ਵੱਜਦੀਆਂ ਦੋਸਤੋ ਬਿਲਕੁਲ। ਜਦੋਂ ਆਪਾਂ ਸੁਰ ਸਿੰਘ ਤੋਂ ਭੁੱਚਰ ਪਿੰਡ ਨੂੰ ਜਾਂਦੇ ਆ ਤੇ ਰਸਤੇ ਵਿੱਚ ਬੈਕਾਂ ਨੇ, ਪਹਾੜੀਆਂ ਦੀਆਂ ਬੈਕਾਂ ਨੇ, ਠੀਕ ਹੈ ਜੀ। ਕੋਈ ਭਰਾ ਸਰਨਾਵਾ ਨਾਵਾ ਲੈ ਕੇ ਵਿਜ਼ਿਟ ਕਰ ਸਕਦਾ, ਠੀਕ ਹੈ ਜੀ। ਤੇ ਭਿੱਖੀਵਿੰਡ ਤੋਂ ਕੋਈ 8-7 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ। ਸੋ ਸਾਰੇ ਭਰਾ ਜਾਣੂ ਆ, ਮਾਝੇ ਦੀ ਧਰਤੀ ਦਾ ਪਿੰਡ। ਬਾਕੀ ਅੱਜ ਵੀਰ ਸੰਦੀਪ ਸਿੰਘ ਉਹਨਾਂ ਦੇ ਫਾਰਮ ਤੋਂ ਦੋਸਤੋ ਐਨੀਮਲ ਆਪਾਂ ਤੁਹਾਨੂੰ ਅੱਜ ਵੀ ਟੌਪ ਟੌਪ ਤੇ ਦਿਖਾ ਦਿੰਨੇ ਆ ਤੇ ਰੇਟ ਜਾਇਜ਼ ਤੋਂ ਜਾਇਜ਼ ਹੀ ਹੋਣਗੇ, ਠੀਕ ਆ ਜੀ। ਬਿਲਕੁਲ ਛੋਟੇ ਛੋਟੇ ਮੁੱਲ ਦੇ ਅੱਜ ਪਸ਼ੂ ਤੁਹਾਨੂੰ ਦਿਖਾਉਣੇ ਆਪਾਂ। ਬਾਕੀ ਜਿਹੋ ਜੀ ਕੁਆਲਿਟੀ ਉਹੋ ਜਿਹਾ ਰੁਪਈਆ ਭਰਨਾ ਪੈਂਦਾ, ਸੋ ਸਾਰੇ ਭਰਾ ਜਾਣੂ ਆ। ਇੱਕ ਪਲੂਨ ਪਹਿਲਾ ਸੂਆ ਵੱਛੀ ਤੁਹਾਨੂੰ ਦਿਖਾਵਾਂਗੇ ਬਾ ਕਮਾਲ। ਇੱਕ ਜਾਇਜ਼ ਰੇਟ ਦੇ ਵਿੱਚ ਢੁੱਕੀ ਤਿਆਰੀ ਦੇ ਉੱਤੇ ਤੁਹਾਨੂੰ ਮੱਝ ਦਿਖਾ ਦਿਆਂਗੇ। ਛੋਟੇ ਛੋਟੇ ਜਿਹੇ ਰੇਟ ਹੋਣਗੇ, ਠੀਕ ਹੈ ਜੀ। ਤੇ ਵਹਿੜਾਂ ਤੁਹਾਨੂੰ ਜਿਹੜੀਆਂ ਆਪਾਂ ਦਿਖਾਉਣੀਆਂ ਨੇ ਤਿੰਨ ਅੱਗੇ, ਬਿਲਕੁਲ ਤੁਸੀਂ ਵਹਿੜਾਂ ਦੇਖੋਗੇ ਤਾਜ਼ੀਆਂ ਸੱਜਰ ਸੂਈਆਂ। ਵੈਸੇ ਟੋਟਲ 4 ਵਹਿੜਾਂ ਤਾਜ਼ੀਆਂ ਸੂਈਆਂ ਨੇ, ਇੱਕ ਵਹਿੜ ਗੱਭਣ ਤੁਹਾਨੂੰ ਦਿਖਾ ਦਾਂਗੇ ਆਪਾਂ ਕੋਈ ਗਰਲੈਂਡੋ ਦੇ ਵਿੱਚ ਕ੍ਰੋਸ ਬਰੀਡ। ਸੋ ਬਾਕੀ ਮੇਰਾ ਭਰਾ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਇੱਥੇ ਆਣ ਕੇ ਆਪਣੀ ਨਰਖ ਪਰਖ ਕਰਨੀ ਚਾਹੁੰਦਾ ਕੋਈ ਭਰਾ ਆਪਣਾ, 2 ਟਾਈਮ ਚੋਲੋ, 4 ਟਾਈਮ ਚੋਲੋ, ਠੀਕ ਆ ਜੀ। ਤੇ ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ। ਤਰੀਕ ਅੱਜ ਤੁਸੀਂ ਨੋਟ ਕਰ ਲਓ 24 ਜੂਨ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ 12:30 1 ਵਜੇ ਦਾ ਸਮਾਂ ਹੈ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਾਰ ਜੀ?
ਬਹੁਤ ਵਧੀਆ ਸੰਦੀਪ ਵੀਰੇ, ਠੀਕ ਠਾਕ?
ਬੜੀ ਕਿਰਪਾ ਗੁਰੂ ਰਾਮਦਾਸ ਜੀ ਸੰਧੂ ਸਾਹਿਬ।
ਲੈ ਵੀ ਸੰਦੀਪ ਵੀਰੇ, ਤਕਰੀਬਨ ਉਦੋਂ ਵੀ ਪਸ਼ੂ ਆਪਾਂ ਪਾਏ ਸੀ, ਵੇਖ ਕੀ ਗਿਆ ਮਾਲ।
ਵੇਖੇ ਵੇਖੇ ਸੰਧੂ ਸਾਹਿਬ, ਮਾਲ ਆਈ ਜਾਂਦਾ ਜਾਈ ਜਾਂਦਾ, ਰੋਜ਼ ਰੋਜ਼ ਮਾਲ ਵਿਕੀ ਜਾਂਦਾ ਜੀ।
ਠੀਕ ਆ, ਮੈਨੂੰ ਤਾਂ ਕੁਝ ਕੁ ਪਸ਼ੂ ਤਾਂ ਚਲੋ ਇਹੋ ਜਿਹੇ ਆਉਂਦੇ ਆ ਵੀ ਕਰਮ ਵਾਲੇ ਉੱਤਰ ਦੇ ਬਾਅਦ ਚ ਪਹਿਲਾਂ।
ਹਾਂਜੀ ਸੰਧੂ ਸਾਹਿਬ, ਉਸੇ ਲਈ ਜਾਈ ਜਾਂਦਾ ਮਾਲ, ਉਸੇ ਲਈ ਵਿਕੀ ਜਾਂਦਾ ਜੀ।
ਠੀਕ ਆ ਮਹਾਰਾਜ।
ਹਾਂਜੀ ਹਾਂਜੀ।
ਲੈ ਵੀ ਸੰਦੀਪ, ਅੱਜ ਟੋਟਲ 6 ਨਗ ਹੋਣਗੇ ਹਨਾ?
ਅੱਜ 6 ਨਗ ਆ ਸੰਧੂ ਸਾਹਿਬ ਟੋਟਲ, ਜਿਨ੍ਹਾਂ ਦੇ ਵਿੱਚੋਂ ਆਪਣੇ ਕੋਲ 5 ਵਹਿੜਾਂ, 4 ਵਹਿੜਾਂ ਸੂਈਆਂ ਤਾਜ਼ੀਆਂ ਬਿਲਕੁਲ, ਕੋਈ ਰਾਤ ਦੀ ਕੋਈ ਕੱਲ ਦੀ, ਤੇ ਇੱਕ ਵਹਿੜ ਗੱਭਣਿਆ ਤੇ ਇੱਕ ਮੈਂ ਗੱਭਣਿਆ ਬੜੀ ਜ਼ਿਆਦਾ ਚੰਗੀ, 12 ਕਿਲੋ ਦੁੱਧ ਦਿੰਦੀ ਸੰਧੂ ਸਾਹਿਬ।
ਹਾਂਜੀ ਹਾਂਜੀ, ਆ ਠੀਕ ਹੈ ਵੀਰੇ।
ਤੀਜਾ ਸੂਆ, ਹਾਂ ਤੀਜਾ ਸੂਆ ਸੂਣੀ ਆ, ਮਧਰੀ ਡੌਲੀ ਦੀ ਆ, ਹਾਈਟ ਮੀਡੀਅਮ, 12 ਕਿਲੋ ਦੁੱਧ ਨਾ ਦੇਵੇ, ਜਿਹੜਾ ਮਰਜ਼ੀ ਵੀਰ ਆਪਾਂ ਨੂੰ ਕਹਿ ਸਕਦਾ ਵੀ ਸੰਦੀਪ ਤੇਰੀ ਮੈਂ ਹੌਲੀ ਨਿਕਲੀ, ਏਡੀ ਜ਼ਿਆਦਾ ਖਰੀ ਹੈ, ਕੋਈ ਵੀਰ ਚੰਗੀ ਸਾਂਭੂ ਤੇ।
ਮਧਰੀ ਡੌਲੀ ਆ। ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਹੋਣਗੇ, ਠੀਕ ਹੈ ਜੀ। ਸੋ ਮਾਲ ਸਾਫ ਸੁਥਰਾ ਹੀ ਆਉਂਦਾ ਇਸ ਕਿੱਲੇ ਤੇ।
ਸੰਧੂ ਸਾਹਿਬ
ਪਹਿਲਾਂ ਵੀ ਆਪਾਂ ਤੁਹਾਨੂੰ ਇੱਥੇ ਧੜਾ ਧੜ ਕਾਫੀ ਪਸ਼ੂ ਦਿਖਾਏ ਆ। ਸਟਾਰਟਿੰਗ ਕਰਾਂਗੇ ਕਿ ਬਹੁਤ ਪਿਆਰੀ ਵੱਛੀ ਤੁਸੀਂ ਸਾਹਮਣੇ ਦੇਖ ਰਹੇ ਜੇ। ਹੱਥ ਹੁੱਥ ਫੇਰ ਕੇ ਸੰਦੀਪ ਪਹਿਲੇ ਤਸੱਲੀ ਕਰਾ ਰਿਹਾ। ਇੱਧਰ ਵੇਖੋ, ਆਹ ਦੇਖੋ,
ਮੈਂ ਨਾ ਸੰਧੂ ਸਾਹਿਬ ਬਹੁਤੀ ਠੰਡੀ ਆ। ਆਹ ਇਹ ਬੰਦੇ ਮਾੜੀ ਜਿਹੀ ਭਰੂਣ ਆ ਵੱਛੀ ਦੇ, ਬਾਕੀ ਪਹਿਲਾ ਸੂਆ ਸੂਈ, ਚਾਰ ਦੰਦ ਵੱਛੀ, ਬਹੁਤ ਵੇਖੋ ਕੱਦ ਕਿੱਡਾ ਵੱਡਾ, 6 ਫੁੱਟ 2 ਇੰਚ ਮੇਰੀ ਆਈਡੀਆ ਤੇ ਮੇਰੇ ਨਾਲ ਵੀ ਸੰਧੂ ਸਾਹਿਬ ਉੱਚੀ ਆ।
ਆਹ ਤੇ ਫੁੱਲ ਵੱਡੀ ਹਾਈਟ ਆ।
ਮੈਂ ਨਾ ਸੰਧੂ ਸਾਹਿਬ
ਸੋ ਦੋਸਤੋ ਜਿੱਦਾਂ ਕਿ ਨਾਰਮਲ ਆਪਾਂ ਫਾਰਮਾ ਸ਼ੈੱਡਾਂ ਦੇ ਵਿੱਚ ਵੱਛੀਆਂ ਵਹਿੜਾਂ ਦੇਖਦੇ ਆ, ਓਡੀ ਹਾਈਟ। ਬਾਕੀ ਆ ਤੁਹਾਨੂੰ ਮੂੰਹੋਂ ਦੰਦੀ ਵੀ ਚੈੱਕ ਕਰਾ ਦਈਏ, ਚਾਰ ਦੰਦ ਨੇ, ਠੀਕ ਆ ਜੀ।
ਚਾਰੇ ਦੰਦ ਹੀ ਆ ਸੰਧੂ ਸਾਹਿਬ,
ਚੌਕ ਤੇ ਹਜੇ ਬਰਾਬਰ ਕੀਤੇ ਆ ਤੇ ਬਿਲਕੁਲ ਛੇਕ ਦੇ ਹਜੇ ਮੂੰਹੋਂ ਸਿੱਟੇ ਆ, ਹਜੇ ਚੱਕਣੇ ਮਾਸਾ ਵੀ ਨਹੀਂ ਸਟਾਰਟ ਕੀਤੇ।
ਚੌਗੀ ਵੱਛੀ ਆ ਸੰਧੂ ਸਾਹਿਬ।
ਸੋ ਚੌਗੀ ਵੱਛੀ ਆ।
ਬਾਕੀ ਏਡਾ ਜਾਨਵਰ ਤੁਹਾਨੂੰ ਵੀ ਪਤਾ ਵੇਖੋ ਕਿੱਡਾ ਪਾਲਣਾ ਔਖਾ ਵਾ ਸੰਧੂ ਸਾਹਿਬ।
ਬਿਲਕੁਲ ਬਿਲਕੁਲ।
ਵੱਡੀ ਵੈੜ ਆ, ਚਲੋ ਜੇ ਕੋਈ ਸ਼ੈੱਡ ਵਾਲਾ ਵੀਰ ਵੀ ਲੈ ਜਾਊਗਾ ਤੇ ਚਲੋ ਗਾਂ ਚੰਗੀ ਤਿਆਰੀ ਕਰੂਗੀ, ਬਾਕੀ ਦੁੱਧ ਵੀ ਚੰਗਾ ਪਾਊਗੀ, 20 ਪਲੱਸ ਐਰਕੀ ਚੱਲੂਗੀ, ਚੰਗੀ ਲਾਣੇ ਘਰਾਣੇ ਦੀ ਹੈ ਜੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਤੋਰੀਏ ਸੰਧੂ ਸਾਹਿਬ ਜੀ।
ਲਓ ਵੀ ਤੋਰ ਕੇ ਦਿਖਾਉਣੇ ਆ ਦੋਸਤੋ, ਨਾੜੂਆ ਗਿੱਲਾ ਨਾਲ ਆ ਬੱਚੇ ਦੇ।
ਤੇ ਮਗਰ ਮੇਲ ਕਾਫ, ਮਗਰ ਮੇਲ ਕਾਫ ਆ।
ਕੱਲ ਦੀ ਸੂਈ ਆ ਜੀ, ਦੋ ਚਵਾਈਆਂ ਹੁੰਦੀਆਂ ਦੀਆਂ ਐਂ ਤੋਰ ਦੀ।
ਚਵਾਈਆਂ ਦੋ ਕਰਤੀਆਂ ਫਿਰ ਹਨਾ, ਚੋਣ ਚਾਣ ਫਿਰ ਸੰਦੀਪ ਰੋਕ ਕੇ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ, ਇੱਕ ਨੰਬਰ ਸੰਧੂ ਸਾਹਿਬ, ਇੱਕ ਨੰਬਰ ਚਵਾਈ ਕਰਕੇ ਆਪਾਂ ਵਿਖਾਵਾਂਗੇ ਵੀਡੀਓ 'ਚ।
ਲਓ ਵੀ ਠੀਕ ਆ ਜੀ, ਥਣ ਵੇਖੋ ਬਹੁਤ ਸਵਾਦੀ ਲੱਗਾ, ਠੀਕ ਆ ਜੀ, ਮੁੱਠੀ ਮੁੱਠੀ ਥਣ ਆ।
ਹੱਥੀ ਚਵਾਈ ਵਾਲਾ ਥਣ ਹੈ ਸੰਧੂ ਸਾਹਿਬ,
ਤੇ ਬਾਕੀ ਹਾਈਟ ਕੱਦ ਮੈਟਰ ਕਰਦੀ ਹੈ ਵੀ ਹਾਈਟ ਕੱਦ ਬਹੁਤ ਪਿਆਰੀ ਆ, ਵੱਡੀ ਵੈੜ ਆ ਤੇ ਚੌਕੀ ਚਾਰ ਦੰਦ ਕਨਫਰਮ ਤੁਹਾਨੂੰ ਕਰਾ ਹੀ ਦਿੱਤਾ ਮੂੰਹੋਂ ਦੰਦੀ ਫੜ ਕੇ ਵੀ, ਠੀਕ ਆ। ਸੋ ਲੇਵੇ ਦੀ ਬਣਤਰ ਬਹੁਤ ਵਧੀਆ, ਬਿਲਕੁਲ ਇੱਕ ਫਿਕਸ ਹਵਾਨਾ ਚੱਡਾ ਤੇ ਸੋਹਣੀ ਫੇਸ ਕੁਆਲਿਟੀ ਦੇ ਵਿੱਚ ਆ। ਮੱਥੇ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ, ਪੜਾ ਤੇ ਚੰਗੀ ਸੋਹਣੀ ਲੈਂਥ, ਲੰਬਾਈ, ਬੇਲ ਬੁਲ ਚੰਗੀ ਸਪੈਸ਼ਲ।
ਵਜਨ ਵੱਟਾ ਬਹੁਤ ਜ਼ਿਆਦਾ ਸੰਧੂ ਸਾਹਿਬ। ਚਲੋ ਇਹ ਚਾਰ ਦੰਦ ਵੱਛੀ ਏਡੀ ਬਹੁਤ ਘੱਟ ਮਿਲਦੀ ਆ।
ਸੰਦੀਪ ਵੀਰੇ ਬੋਲਾ ਵੈਸੇ ਦੋ ਕੁ ਡੰਗ ਚਵਾਈ ਕਰਕੇ ਕੱਢ ਦੇ।
ਇਸ ਟਾਈਮ ਸੰਧੂ ਸਾਹਿਬ 17-18 ਕਿਲੋ ਬੋਲਾ ਹੋਊਗਾ ਥੱਲੇ, ਦੁੱਧ 25 ਕਿਲੋ ਪਾ ਦੂਗੀ ਵੱਛੀ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ
ਸੋ ਵੱਡੀ ਵਹਿੜ ਆ, ਠੀਕ ਆ ਜੀ। ਬਾਕੀ ਮੇਰਾ ਭਰਾ ਨਿਗਾਹ ਦੇ ਵਿੱਚੋਂ ਬੇਸ਼ੱਕ ਇੱਥੇ ਆਣ ਕੇ ਤੁਸੀਂ ਕੱਢ ਸਕਦੇ ਜੇ। ਐਨੀਮਲ ਜਿਹੜਾ ਵੱਡਾ ਕਿਹਾ ਗਿਆ ਵੱਡਾ ਹੀ ਨਿਕਲੂਗਾ ਇੱਥੇ ਆਣ ਕੇ। ਕੋਈ ਇਹ ਭਰਾ ਨਾ ਤੁਸੀਂ ਸੋਚਿਆ ਜੇ ਵੀ ਇੱਥੇ ਆਣ ਕੇ ਕੋਈ ਛੋਟੀ ਜਿਹੀ ਸ਼ੈ ਨਿਕਲੂਗੀ, ਜੇ ਮੀਡੀਅਮ ਹਾਈਟ ਆ ਤੇ ਮੀਡੀਅਮ ਦੱਸੀ ਜਾਊਗੀ। ਬਾਕੀ ਸਫਾਈਆਂ ਚੈੱਕ ਕਰੋ, ਬਹੁਤ ਪਿਆਰੀ ਵੈੜ ਆ।
ਸੰਧੂ ਸਾਹਿਬ, ਥਣ ਬੜਾ ਚੰਗਾ ਲੱਗਾ, ਭਾਵੇਂ ਕੋਈ ਹੱਥੀ ਚਵਾਈ ਨਾ ਚੋਲੇ, ਭਾਵੇਂ ਕੋਈ ਮਸ਼ੀਨ ਦੀ ਚਵਾਈ ਨਾ ਚੋਲੇ,
ਬਿਲਕੁਲ ਜੀ, ਕਰੋ ਚੈੱਕ ਜੀ, ਠੀਕ ਹੈ ਜੀ। ਸੋ ਬਹੁਤ ਵਧੀਆ, ਸੋ ਚੰਗੀ ਵੱਛੀ ਆ। ਸੋ ਸੰਦੀਪ ਵੀਰੇ ਅੱਜ ਮਾਲ ਤਾਂ ਤਕਰੀਬਨ ਆਪਣੇ ਕੋਲ 5-4 ਪਸ਼ੂ ਆ ਜਿਹੜੇ ਸੂਏ ਸਵਾਏ ਆ।
ਸਾਰੇ ਸੂਏ ਸਵਾਈ।
ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰਤੀ ਜੇ?
ਸੰਧੂ ਸਾਹਿਬ ਮਾਰਨਿੰਗ ਚਵਾਈ 5 ਵਜੇ ਉੱਠੀ ਦਾ, 5:30 ਹੁੰਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਵੱਛੀ ਸੰਧੂ ਸਾਹਿਬ ਕੋਈ ਕਮੀ ਪੇਸ਼ੀ ਨਹੀਂ ਕਰਮ ਵਾਲੀ ਆ, ਵਜਨ ਲੋਡ ਬਹੁਤ ਜ਼ਿਆਦਾ।
ਲਓ ਜੀ,
ਬੰਦੀ ਵੀਰ ਜੀ,
ਬੰਦ ਹੋ ਜੀ, ਬੰਦ ਹੋ। ਲਓ ਜੀ, ਠੀਕ ਹੈ ਜੀ। ਸੋ ਮਗਰ ਬੱਚਾ ਮੇਲ ਕਾਫ ਆ ਗਿਆ ਕਰਮ ਵਾਲੀ ਦੇ, ਠੀਕ ਹੈ ਜੀ। ਸੋ ਬੱਚਾ ਤੁਹਾਨੂੰ ਦਿਖਾ ਦਿੱਤਾ, ਗਿੱਲੇ ਨਾੜੂ ਬੱਚਾ ਹੈ। ਸੋ ਪਸੰਦ ਆਊਗੀ ਭਰਾਵਾਂ ਨੂੰ, ਬਹੁਤ ਵਧੀਆ।
ਆ ਬੰਨੇ ਮਾੜੀ ਜੀ ਭਰੂਣ ਆ, ਬਾਕੀ ਨਿੱਗਰ ਲੇਵਾ ਸੰਧੂ ਸਾਹਿਬ ਬਿਲਕੁਲ ਵੇਖੋ ਆ ਫਸਮਾ ਫਿਕਸ ਲੇਵਾ।
ਨਹੀਂ ਚੰਗੀ ਹੈ ਬੱਚੀ ਸੰਦੀਪ ਸਿੰਘ, ਜਿੰਨੀ ਹੈ ਬੱਚੀ ਸਾਰੀ ਚੰਗੀ ਆ।
ਹਾਂਜੀ, ਬਹੁਤ ਜ਼ਿਆਦਾ ਖਰੀ ਆ। ਹਾਂ, ਵਜਨ ਵਟਾ ਬੜਾ ਵਾ।
ਤੇ ਸੰਦੀਪ ਵੀਰੇ ਕੀ ਮੁੱਲ ਕੀ ਡਿਮਾਂਡ ਕਰਦਾ ਇਹਦੀ?
ਸੰਧੂ ਸਾਹਿਬ ਮੁੱਲ ਭਾਵੇਂ ਚਲੋ 1.10 ਕਰੀਏ, ਭਾਵੇਂ ਕਿੰਨਾ ਵੀ ਕਰੀਏ, ਆਪਾਂ ਬਿਲਕੁਲ ਜਾਇਜ਼ ਹੀ ਕਰਨਾ।
ਆ ਆ
ਮੁੱਲ ਕਰਦੇ ਸੰਧੂ ਸਾਹਿਬ ਇਹਦਾ 95,000 ਰੁਪਈਆ।
ਹਾਂਜੀ
ਜੈਸ ਨੂੰ ਦੇ ਲਈ 85,000 ਦੀ ਦੇ ਦਈਏ ਵੱਛੀ, 85,000 ਦੀ ਵੱਛੀ ਦੇ ਦਈਏ ਸੰਧੂ ਸਾਹਿਬ ਜੈਸ ਨੂੰ।
ਹਾਂਜੀ, ਇੱਕੋ ਹੀ ਗੱਲ 85,000 ਦੀ। ਸੰਦੀਪ ਸਿੰਘ ਮਾਲ ਦੇਣਾ ਤੇ ਬਿਲਕੁਲ ਛੋਟਾ ਕਰਕੇ ਦੇਣਾ, ਭੈਣ ਭਰਾ ਜਿਹੜਾ ਫਿਰ ਵੀ ਕੱਲ ਨੂੰ ਜੋੜੇ ਤੇਰੇ ਨਾਲ।
3000 ਹੋਰ ਛੋਟ ਕਰ ਦਾਂਗੇ, 82,000 ਦੀ ਜਾਣ ਦੋ ਜੈਸ ਨੂੰ, 82 ਜਾਣ ਦੋ।
82 ਦੀ।
ਬਾਕੀ ਵੱਛੀ ਜੇ ਕੋਈ ਕਮੀ ਪੇਸ਼ੀ ਤੇ ਮੇਰੇ ਨਾਲ ਵੀਰ ਜਿਹੜਾ ਮਰਜ਼ੀ ਆ ਕੇ ਇੱਥੇ ਆ ਕੇ ਸੰਦੀਪ ਆ ਤੇਰੀ ਵੱਛੀ ਖਾਣ। ਜੇ ਕੱਦੋਂ ਛੋਟੀ ਹੋਵੇ ਤਾਂ ਵੀ ਰੁਪਈਆ ਨਹੀਂ ਲੈਣਾ, ਜੇ ਚੋਣ ਨਿਕੰਮੀ ਹੋਵੇ ਤਾਂ ਵੀ ਰੁਪਈਆ ਨਹੀਂ ਲੈਣਾ। ਜਿਹੜਾ ਵੀਰ ਵੀ ਆਨਲਾਈਨ ਲੈਂਦਾ ਆਪਦੀ ਗੱਡੀ ਤੋਂ ਲਾਹ ਕੇ ਤਸੱਲੀ ਚਵਾਂ ਥਣਾਂ ਦੀ ਕਰਕੇ ਅੱਧੀ ਪੇਮੈਂਟ ਪਾ ਦੇ, ਅੱਧੀ ਬਾਅਦ ਚ ਦੇ ਦੇ ਆਪਾਂ ਨੂੰ।
ਨਾ ਲੋ ਵੀ ਭਰਾਵੋ,
ਚਾਰ ਦੰਦ ਵੱਛੀ ਸੰਧੂ ਸਾਹਿਬ, ਕੋਈ ਚਾਰ ਸੂਏ ਪੀਣ ਵਾਲੀ ਆ, ਫਾਰਮ 'ਚ ਰੱਖਣ ਵਾਲੀ ਵੱਛੀ ਆ।
ਬਸ ਨਹੀਂ ਨਹੀਂ ਨਵਾਂ ਅੰਗ ਆ ਤੇ ਬਹੁਤ ਪਿਆਰੀ ਵੈੜ ਆ, ਠੀਕ ਆ ਜੀ।
ਹਾਂਜੀ,
ਸੋ ਬਾਕੀ ਮੇਰਾ ਭਰਾ ਕਰ ਲਿਓ ਸੰਪਰਕ।
ਠੰਡੀ ਠੁੰਡੀ ਬਹੁਤ ਜ਼ਿਆਦੀ ਹੈ, ਵੇਖੋ ਜਿੱਦਾਂ ਮਰਜ਼ੀ ਭਾਵੇਂ ਕਰਮ ਵਾਲੀ ਦਾ ਹੱਥ ਫੇਰੀ ਜਾਓ, ਕੋਈ ਮੁਸ਼ਕਲ ਹੀ ਕੋਈ ਨਹੀਂ।
ਹਾਂਜੀ ਹਾਂ, ਲਓ ਜੀ, ਬਾਕੀ ਗੁੱਲ ਗੱਲ ਬਹੁਤ ਜ਼ਿਆਦਾ ਕਾਇਮ ਆ, ਕੋਈ ਫੋੜ ਛਾਂਗ ਨਹੀਂ, ਠੀਕ ਆ ਜੀ।
ਆ ਵੇਖੋ, ਮੈਂ ਨਾ ਬਹੁਤ ਜ਼ਿਆਦਾ ਠੰਡੀ ਆ।
ਸੋ 82,000 ਦੀ।
ਲੇਵਾ ਬਹੁਤ ਜ਼ਿਆਦਾ ਸਾਫ ਹੈ। ਬਾਕੀ ਸੰਧੂ ਸਾਹਿਬ ਜਿੰਨਾ ਹੈਗਾ ਸਾਰਾ ਸਫਾਈ ਚ ਆ।
ਠੀਕ ਹੈ ਜੀ।
ਨਿੱਗਰ ਲੇਵਾ ਬਿਲਕੁਲ।
ਠੀਕ ਹੈ।
ਆਹ ਭਰੂਣ ਆ ਥੋੜੀ ਜਿਹਾ।
ਹਾਂ, ਨਹੀਂ, ਇੱਕ ਪਾਸੇ ਮਾੜੀ ਭਲੂਣ ਭਲ ਹੈਗੀ ਆ।
ਆ ਵੇਖੋ ਉਤਰੇ ਨਾ ਨਹੁੰ ਖੁੱਬਦੇ ਆ ਵਿੱਚ, ਯਾਨੀ ਕਿ ਆ ਭਰੂਣ ਆ।
ਹਾਂ, ਠੀਕ ਹੈ, ਠੀਕ। ਲੈ ਵੀ ਸੰਦੀਪ ਵੀਰੇ, ਅੱਗੇ ਮੱਝ ਆਪਣੀ ਕਰੋ ਆ ਜਿਹੜੀ, ਇਹਦੀ ਡਿਟੇਲ ਕਰੀਏ ਸਾਂਝੀ।
ਇਹ ਸੰਧੂ ਸਾਹਿਬ ਤੀਜਾ ਸੂਆ ਸੂਣੀ ਹੈ ਕੀ, ਦੂਜੇ ਸੂਏ ਦਾ 12 ਕਿਲੋ ਦਾ ਰਿਕਾਰਡ ਇਹਦਾ ਰਿਹਾ ਜੀ।
ਆਹ
ਅਜੇ ਮੇਰੇ ਹਿਸਾਬ ਨਾਲ ਘੱਟੋ ਘੱਟ 6 ਤੋਂ 7 ਦਿਨ ਇਹਨੇ ਲੈ ਜਾਣੇ ਆ।
ਠੀਕ ਹੈ ਵੀਰੇ। 6 ਤੋਂ 7 ਦਿਨ।
6 ਤੋਂ 7 ਦਿਨ ਲੈ ਜਾਓ। ਬਾਕੀ ਲੇਵਾ ਤੇ ਸੰਧੂ ਸਾਹਿਬ ਪਾਂਡੀ ਪਾ ਆਉਂਦੀ ਆ।
ਲੈ ਵੀ ਇਹ ਅਸਲ ਦੇ ਵਿੱਚ ਇਹਨੂੰ ਆਂਦੇ ਦੋਸਤੋ ਮਦਰੀ ਗੋਡੀ ਦੀ, ਮਦਰੀ ਰੌਲੀ ਦੀ।
ਚਲੋ ਹਾਈਟ ਜ਼ਰੂਰ ਮਧਰੀ ਡੌਲੀ ਦੀ ਆ, ਮਧਰੀ ਗੋਡੀ ਦੀ ਸੰਧੂ ਸਾਹਿਬ।
ਠੀਕ ਹੈ, ਆ ਵੇਖੋ ਮੇਰਾ ਭਰਾ, ਠੀਕ ਹੈ ਜੀ।
ਬਾਕੀ ਸਫਾਈ ਵੇਖੋ ਕਿੱਡੀ ਲੱਗੀ ਇਹਨੂੰ ਕਰਮਾਂ ਵਾਲੀ ਨੂੰ।
ਸੋ ਰੰਗ ਭਾਗ ਇਹਨੂੰ ਵੀ ਕਰਮ ਵਾਲੀ ਨੂੰ ਚੰਗੇ ਲੱਗੇ ਆ। ਤੇ ਵੀਰ ਸੰਦੀਪ, ਕਿੰਨਾ ਕੁ ਦੁੱਧ ਵੀਰ ਦੱਸ ਕੇ ਪਿਛਲੇ ਸੂਬੇ?
ਸੰਧੂ ਸਾਹਿਬ 12 ਕਿਲੋ ਦੁੱਧ ਮੈਂ ਵੀਰਾਂ ਚੋਇਆ ਇਹਦੇ ਥੱਲਿਓਂ, ਤੇ ਉਹ ਵੀ ਇਹ ਵੀ ਮੈਂ ਆਖਿਆ ਵੀ ਗਰੰਟੀ ਵਾਲੇ ਥਾਂ ਜਿੱਥੇ ਮਰਜ਼ੀ ਸੰਦੀਪ ਮੈਂ ਦੇ ਦੀ, ਕੋਈ ਲਾਂਭਾ ਨਾ ਮੈਂ ਦਾ ਆਊਗਾ।
ਹਾਂ ਹਾਂ ਹੂੰ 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 ਨਹੀਂ, ਮੱਝ ਹੈ ਦੁੱਧ ਵਾਲੀ ਆ।
ਹਾਂਜੀ,
ਸੋ ਬਾਕੀ ਦੋਸਤੋ ਕੱਦਾਂ ਦੇ ਵਿੱਚ ਦੁੱਧ ਨਹੀਂਗਾ, ਨਸਲਾਂ ਜਾਤਾਂ ਬਰੀਡਾਂ 'ਚ ਦੁੱਧ ਆ। ਪਤਲੇ ਪਿੰਡੇ ਦੀ ਇਹ ਚੰਮ ਕਰਮ ਵਾਲੀ ਦਾ ਤੁਸੀਂ ਵੇਖੋਗੇ ਵੀ ਬਿਲਕੁਲ ਇੱਕ ਲਿਫਾਫੇ ਵਰਗਾ ਚੰਮ ਆ, ਬਿਲਕੁਲ ਪਤਲੀ ਸਕਿਨ। ਤੇ ਬਾਕੀ ਪਿੱਠ ਪੁੜਾ ਤੁਹਾਡੇ ਸਾਹਮਣੇ ਆ। ਹਾਈਟ ਮੀਡੀਅਮ ਦੇ ਵਿੱਚ ਆ, ਦਰਮਿਆਨੀ ਹਾਈਟ ਆ, ਮਧਰੀ ਗੋਡੀ ਮਧਰੀ ਡੌਲੀ ਦੀ ਇਹ ਮੱਝ ਆ।
ਬਾਕੀ ਹਾਈਟ ਜ਼ਰੂਰ ਮੀਡੀਅਮ ਹੈ, ਰੰਗ ਭਾਗ ਸੰਧੂ ਸਾਹਿਬ 1.25 ਲੱਖ ਵਾਲੇ ਲੱਗਾ ਕਰਮਾਂ ਵਾਲੀ ਨੂੰ।
ਆ ਕਰੋ ਚੈੱਕ ਜੀ। ਸੋ ਮਾਰਕਿੰਗ ਚੱਡਾ ਲੇਵਾ ਤੁਸੀਂ ਵੇਖੋਗੇ ਵਾਈਟ ਨਿਸ਼ਾਨ ਦਾਗ
ਬਾਕੀ ਹੈ ਵੀ ਭੋਡੀ ਜੀ, ਕੋਈ ਸਿੰਗ ਨਹੀਂ ਮਾਰਨਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਆ। ਲਓ ਜੀ, ਠੀਕ ਆ ਜੀ। ਸਿੰਗੋਂ ਬਿਲਕੁਲ ਭੋਡੀ ਆ, ਸਿਰੋਂ ਭੋਡੀ ਆ। ਤੇ ਬਾਕੀ ਮੱਝ ਕਰਮ ਵਾਲੀ ਚੰਗੀ ਆ, ਬਿਲਕੁਲ ਪਤਲਾ ਪਿੰਡਾ। ਸੋ ਸਮਾਂ ਲੈਂਦੀ ਆ, ਜੇ ਸਮਾਂ ਕੱਢ ਜੇ ਤਾਂ ਭਾਵੇਂ ਕੋਈ 4 ਲੈ ਜੇ, 5 ਲੈ ਜੇ।
ਹਫਤਾ ਲੈ ਜਾਓ ਸੰਧੂ ਸਾਹਿਬ ਆਰਾਮ ਨਾਲ। ਬਾਕੀ ਪਿੱਛੇ ਭਾਰ ਦੀ ਚਵਾਂ ਥਣਾਂ ਦੀ ਆਪਣੀ ਗਰੰਟੀ, ਜੇ ਕੋਈ ਆਨਲਾਈਨ ਵੀ ਵੀਰ ਮੰਗਾਉਂਦਾ ਲਾ ਕੇ ਆਪਦੀ ਤਸੱਲੀ ਕਰ ਲੈਣੀ, ਨਾ ਗਰੰਟੀ ਨਾਲ ਦੇ ਦਾਂਗੇ
ਆ ਤੇ ਪੂਰੀਆਂ ਮਤਲਬ ਤਸੱਲੀ ਇਹਦੀ ਦੇ ਦਾਂਗੇ ਆਪਾਂ ਭਾਰ ਪਿੱਛੇ ਤੋਂ।
ਸੰਧੂ ਸਾਹਿਬ, ਫੁੱਲ ਗਰੰਟੀ ਦੇਵਾਂਗੇ। ਜੇ ਕੋਈ ਪਿੱਛਾ ਭਾਰ ਚ ਆ ਕੇ ਥਣਾਂ ਦੇ ਵਾਲ ਫੇਰ ਨਿਕਲੇ, ਤੁਹਾਨੂੰ ਫੋਨ ਲਾ ਕੇ ਆਖੇ ਵੀ ਸੰਦੀਪ ਨੇ ਆਹ ਕੰਮ ਕੀਤਾ, ਤੇ ਉਸੇ ਵੇਲੇ ਸੰਧੂ ਸਾਹਿਬ ਆਪਾਂ ਰੁਪਈਆ ਵਾਪਸ ਕਰਾਂਗੇ, ਅਗਲੇ ਦਿਨ ਮੈਂ ਲੈ ਆਵਾਂਗੇ।
ਹਾਂ ਹਾਂ, ਠੀਕ ਹੈ ਮਹਾਰਾਜ।
ਹਾਂਜੀ,
ਲਓ ਵੀ ਬਾਕੀ ਥਣ ਥੁਣ ਵੀ ਬਹੁਤ ਪਿਆਰਾ, ਠੀਕ ਆ ਜੀ। ਕੋਈ ਬਾਈ ਬੂਈ ਨਹੀਂ ਰੱਖਦੀ ਕਿ ਜਿਹੜੀ ਮੇਨ ਗੱਲ ਕਰਨ ਵਾਲੀ ਆ, ਕੋਈ ਬਾਈ ਨਹੀਂ ਗੀ।
ਸਫਾਈ ਬਹੁਤ ਜ਼ਿਆਦੀ ਹੈ ਸੰਧੂ ਸਾਹਿਬ, ਚੱਡੇ ਦੀ ਬਹੁਤ ਜ਼ਿਆਦੀ ਸਫਾਈ ਆ।
ਆਹ ਦੇਖੋ ਜੀ। ਸੋ ਹਵਾਨਾ ਲੇਵਾ ਕਰਮ ਵਾਲੀ ਦਾ ਵੇਖੋ ਤੁਸੀਂ, ਠੀਕ ਆ ਜੀ।
ਆਹ ਵੇਖੋ ਕਿੰਨੀ ਸਫਾਈ ਹੈ
ਚੌਰਸ ਲੇਵਾ ਮੁੱਢ ਤੋਂ, ਓਨਾ ਹੀ ਗਾਂਹ ਤੇ ਓਨਾ ਹੀ ਪਛਾਂ। ਬਾਕੀ ਬਿੰਦੀਆਂ ਵਾਲਾ, ਬਟਨਾਂ ਵਾਲਾ।
ਤੇ ਨਿੱਗਰ ਚੰਗੀ ਉਸ ਤਰ੍ਹਾਂ ਦੀ ਸੰਧੂ ਸਾਹਿਬ। ਮੈਂ ਜਿੰਨੀ ਹੈਗੀ ਨਿੱਗਰ ਹੈ, ਮਧਰੀ ਡੌਲੀ ਦੀ ਆ, ਪਣੀਆਂ ਦੇ ਚੰਮ ਵੇਖੋ ਕਿੱਡਾ ਪਤਲਾ ਕਰਮਾਂ ਵਾਲੀ ਦਾ।
ਹਾਂ, ਨਹੀਂ ਮੈਂ ਦੁੱਧ ਵਾਲੀ ਇੱਕ 11 12 12 ਲੀਟਰ ਨੂੰ ਆਂਦਾ ਵੀ ਕੀ ਆ।
ਹਾਂਜੀ ਹਾਂਜੀ, ਆਰਾਮ ਨਾਲ ਸੰਧੂ ਸਾਹਿਬ ਦਊਗੀ ਆਰਾਮ ਨਾਲ,
ਮੱਝਾਂ ਦੁੱਧ ਇਹੋ ਜਿਹੀਆਂ ਕੱਢ ਜਾਂਦੀਆਂ ਨੇ।
ਤੇ ਭਾਅ ਵੀ ਤੋਕੜਾਂ ਦੇ ਦੇ ਦੇਣੇ ਅੱਜ ਆਪਾਂ।
ਕੀ ਮੁੱਲ ਕਰਦੇ ਆ
ਮੁੱਲ ਸੰਧੂ ਸਾਹਿਬ ਇਹਦਾ 85,000, 77,000 ਦੀ ਦੇ ਦਈਏ।
ਲੈਣੇ ਦੇਣੇ ਵਾਲੇ? 77 ਦੀ। ਛਾਲ ਇੱਕ ਹੋਰ ਮਾਰ ਕੇ ਖਿੱਚ ਕੇ 75,000 ਦੀ।
ਹਾਂਜੀ, 2000 ਡਾ ਦੋ, 75,000 ਦੀ ਮੈਂ ਦੇ ਦਾਂਗਾ, 75,000 ਦੀ ਦੇ ਦਾਂਗੇ ਸੰਧੂ ਸਾਹਿਬ।
ਹਾਂ
ਚਲੋ 75,000 ਦਾ ਅੱਜ ਕੱਲ੍ਹ ਆਉਂਦਾ ਨਹੀਂ ਜੇ ਕੱਖ ਵੀ, ਬਾਕੀ 12 ਕਿਲੋ ਵਾਲੀ ਮੈਂ ਨਹੀਂ ਮਿਲਦੀ।
ਲਓ ਜੀ, 75,000 ਦੀ। ਆਹ ਦੇਖੋ ਮੇਰਾ ਭਰਾ, 75,000 ਦੀ ਆ। ਬਹਿਣੀ ਵਾਲੇ ਪਾਸਿਓਂ ਚੈੱਕ ਕਰੋ।
ਪੀੜੀ ਦੇ ਪਾਦਾਂ ਨੂੰ ਕੱਲਾ ਕੱਲਾ ਥਣ ਲੱਗਾ ਸੰਧੂ ਸਾਹਿਬ,
ਸੋ ਆਹ ਨਖੇੜ, ਇਹ ਸਪੇਸ ਗੈਪ ਆ, ਠੀਕ ਆ ਜੀ। ਬਾਕੀ ਗੱਲ ਮੁੱਕਦੀ ਆ, ਚਲੋ ਪਸ਼ੂ ਐਨੀਮਲ ਵੇਖ ਹੀ ਜਾਣਾ ਹੁੰਦਾ ਕਿਸਾਨ ਵੀਰੋ, ਪਰ ਚੰਗਾ ਐਨੀਮਲ ਆ, ਸਾਫ ਸੁਥਰਾ ਹੈ।
ਦੁੱਧ ਵਾਲੀ ਹੈ ਸੰਧੂ ਸਾਹਿਬ, ਭਾਅ ਬਿਲਕੁਲ ਚੰਗਾ ਸੰਧੂ ਸਾਹਿਬ।
ਰੇਟ ਬੜਾ ਮਿੱਠਾ, ਠੀਕ ਆ ਜੀ। ਲੱਖਾਂ ਲੱਖਾਂ ਦੀਆਂ ਗੱਲਾਂ ਬਾਤਾਂ ਨੇ।
ਇਹ ਤਾਂ ਕਰਮ ਵਾਲੀ 75000 ਦੀ।
ਸੰਧੂ ਸਾਹਿਬ, ਅੱਜ ਕੱਲ੍ਹ ਉਤਨਾ 1.25 ਲੱਖ, ਇੱਕ 10, ਇੱਕ 20 ਚੱਲਣ ਦਿਆ, ਤੇ ਜਿਹਨੇ ਦੁੱਧ ਪੀਣਾ ਉਹਨੂੰ ਵਧੀਆ ਵਾ, ਬਿਲਕੁਲ ਵਧੀਆ ਵਾ। ਰਮਾਨ ਨਾਲ ਟੋਕਰਾ ਪੱਠਿਆਂ ਦਾ ਪਾਇਆ, 10 ਕਿਲੋ ਜਾਂ 12 ਕਿਲੋ ਦੁੱਧ ਚੋਇਆ।
ਬਸ ਬਸ, ਕੋਈ ਸ਼ੱਕ ਨਹੀਂ।
75,000 ਦੀ ਸੰਧੂ ਸਾਹਿਬ ਦੇ ਦਾਂਗੇ ਜੱਸ ਨੂੰ।
75 ਦੀ। ਅੱਗੇ ਨੈਕਸਟ ਆਪਣੇ ਕੋਲ ਆਹ ਵੈੜ ਕਿਵੇਂ ਆ?
ਇਹ ਵੈੜ ਸੰਧੂ ਸਾਹਿਬ ਸੂਈ ਆਈ ਤਾਜੀ ਕੱਲ ਦੀ।
ਕੱਲ ਦੀ ਸੂਈ ਆ। ਲਓ ਵੀ ਦੋਸਤੋ, ਮਗਰ ਜਿਹੜਾ ਬੱਚਾ, ਮਗਰ ਫਿਰ ਸੰਦੀਪ ਵੱਛੀ ਆ ਗਈ ਏ।
ਵੱਛੀ ਆ ਗਈ ਸੰਧੂ ਸਾਹਿਬ, ਇਹ ਵੇਖੋ।
ਲਓ ਜੀ, ਮਗਰ ਵੱਛੀ ਆ, ਚੈੱਕ ਕਰੋ ਮੇਰਾ ਭਰਾ, ਲਾਲ ਰੰਗ ਦੀ।
ਵੱਛੀ ਵੀ ਘੇਰ ਕੇ ਆ ਗਈ ਸੰਧੂ ਸਾਹਿਬ, ਬਹੁਤ ਸਵਾਦੀ ਵੱਛੀ ਆ।
ਬਹੁਤ ਪਿਆਰੀ ਵੱਛੀ ਆ। ਸੋ ਚੈੱਕ ਕਰੋ, ਅੱਜ ਦੂਜੇ ਤੀਜੇ ਕੁ ਦਿਨ ਦਾ ਬੱਚਾ ਹਨਾ।
ਹਾਂਜੀ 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 ਹਾਂਜੀ, ਆਹ ਨਾੜੂ ਨਾਲ ਬਿਲਕੁਲ ਗਿੱਲਾ।
ਲਓ ਜੀ, ਨਾੜੂ ਨਾਲ 3 ਕੁ ਦਿਨਾਂ ਦਾ ਬੱਚਾ, ਮਗਰ ਵੱਛੀ ਆ ਤੇ
ਬੋਲਾ ਇਹਦੇ ਥੱਲੇ 11-12 ਕਿਲੋ ਹੋਊਗਾ ਇਸ ਟਾਈਮ।
ਠੀਕ ਆ, 11 12 ਕਿਲੋ ਬੋਲਾ ਦੋਸਤੋ, ਕੱਲ ਦੀ ਸੂਈ ਆ, ਬੱਚਾ ਮਗਰ
ਚਵਾਈ ਇੱਕ ਨੰਬਰ ਆ, ਭਾਵੇਂ ਇਸ ਤਰ੍ਹਾਂ ਹੀ ਬਾਈ, ਠੰਡੀ ਧੀਰੀ ਏਡੀ ਵੇਖੋ ਸੀਲੀਆਂ ਇਹਦੀਆਂ।
ਆ। ਲੈ ਵੀ, ਲਓ ਵੀ ਕਰੋ ਗੱਲ, ਠੀਕ ਆ ਜੀ।
ਆ ਲਓ,
ਸੋ ਸੀਲ ਸਾਊ ਬੋਲਾ ਸੰਦੀਪ ਕਿੰਨਾ?
ਬੱਚਾ ਛੱਡੋ ਤੇ ਨਾ ਛੱਡੋ, 11-12 ਕਿਲੋ ਤਿਆਰ ਹੋ ਸੰਧੂ ਸਾਹਿਬ।
ਲਓ ਵੀ 11 12 ਕਿਲੋ ਬੋਲਾ ਹੀ ਤਿਆਰ ਆ।
ਚਲੋ ਆਪਾਂ 20 ਕਿਲੋ ਆਂਹਦੇ ਨੇ, 15-16 ਕਿਲੋ ਹੱਸ ਕੇ ਦੇ ਦੂਗੀ ਦੁੱਧ।
ਆ ਲਓ ਜੀ, ਬਾਕੀ ਵੇਣ ਮੂਣ ਹਵਾਨੇ ਲੇਵੇ ਤੇ ਕਾਫੀ ਆ, ਮੁੱਠੀ ਮੁੱਠੀ ਥਣ ਆ, ਨੋਕ ਵਾਲਾ ਥਣ ਆ, ਠੀਕ ਆ ਜੀ।
ਜਿਹੜੇ ਵੀਰਾਂ ਤੋਂ ਲਈ ਉਹਨੇ ਆਂਹਦੇ 17-18 ਕਿਲੋ ਚੋਇਆ, ਆਪਾਂ ਨੇ ਚਲੋ ਸੰਧੂ ਸਾਹਿਬ 15 ਕਿਲੋ ਦੁੱਧ 16 ਹੀ ਦੇ ਦੇ ਬੜਾ ਵਾ।
ਹਾਂ, ਲੈ ਵੀ ਸੰਦੀਪ ਤੋਰ ਲਾ ਵੀਰ।
ਅਜੇ ਸੂਸਵਾ ਜਾਈ ਵੱਛੀ।
ਸੋ ਚੰਗੀ ਸੇਵਾ ਕਿਸਾਨ ਵੀਰੋ ਹੋਈ ਗਈ ਤਾਂ ਚਲੋ 15 14 15 ਜਾਂ 15 16 ਆਂਦਾ ਕੁਛ ਨਹੀਂਗਾ, ਠੀਕ ਆ।
15-16 ਕਿਲੋ ਸੰਧੂ ਸਾਹਿਬ ਆਰਾਮ ਨਾਲ ਦੁੱਧ ਪਾਊਗੀ ਵੈੜ।
ਚਲੋ ਬਾਕੀ ਸੇਵਾ ਤੇ ਡਿਪੈਂਡ ਹੁੰਦਾ, ਇੱਕ ਆਈਡੀਆ ਹੀ ਹੁੰਦਾ, ਸਾਰੇ ਪਾਰਕੂ ਭਰਾਵਾਂ ਨੂੰ ਵੀ ਇੱਕ ਆਈਡੀਆ ਹੁੰਦਾ ਵੀ ਪਸ਼ੂ ਚੱਲ ਇੰਨਾ ਕੁ ਦੁੱਧ ਭਰਾਊਗਾ।
ਥੋੜਾ ਜਿਹਾ ਸੰਧੂ ਸਾਹਿਬ ਜਰਸੀ ਪੱਖ ਵੀ ਰੱਖਦੀ ਉਤਨਾ ਵੱਛੀ।
ਕ੍ਰਾਸ ਬਰੀਡ ਆ ਕੇ ਐਚਐਫ ਨਾਲ ਕੋਈ ਜਰਸੀ ਕ੍ਰਾਸ ਆ।
ਹਾਂਜੀ, ਕੋਈ ਗਰਮੀ ਨਹੀਂ ਮਨਾਉਣੀ, ਕੋਈ ਲੈਣਾ ਨਹੀਂ ਦੇਣਾ ਨਹੀਂ।
ਹਾਂ,
ਬਾਕੀ ਥਣ ਬੜਾ ਚੰਗਾ ਲੱਗਾ ਵਾ, ਫੇਸ ਕੁਆਲਿਟੀ ਵੀ ਸੰਧੂ ਸਾਹਿਬ ਵੇਖੋ ਕਿੱਡੀ ਵਧੀਆ ਲੱਗੀ ਕਰਮਾਂ ਦੀ।
ਲਓ ਜੀ, ਬਹੁਤ ਵਧੀਆ।
ਦੂਜਾ ਸੂਆ,
ਸੋ ਚਮਕ ਦਮਕ ਕਰਮ ਵਾਲੀ ਦੀ ਪੂਰੀ ਹੈ ਤੇ ਮੀਡੀਅਮ ਹਾਈਟ ਆ, ਹਾਈਟ ਮੀਡੀਅਮ ਆ, ਰੇਟ ਵੀ ਬੜਾ ਜਾਇਜ਼ ਹੋ ਜਾਊਗਾ ਇਹਦਾ, ਠੀਕ ਆ ਜੀ।
ਹਾਈਟ ਮੀਡੀਅਮ ਹਾਂਜੀ।
ਦੁੱਧ ਭਾਵੇਂ 15 ਚੋਲਿਓ, ਸੇਵਾ ਆਪਣੀ ਤੇ 16 ਚੋਲਿਓ, ਠੀਕ ਆ ਜੀ। ਤੇ ਅੱਜ ਹੁਣ ਬੋਲੇ ਬੋਲਾ ਕੋਈ 11 ਕਿਲੋ ਬੋਲਾ ਇਹਦੇ ਥੱਲੇ ਇਸ ਵਕਤ ਮੌਜੂਦ।
ਹਾਂ ਜਿਹੜਾ ਸੰਧੂ ਸਾਹਿਬ ਨਾੜੂ ਨਾਲ ਜੇ ਗਿੱਲਾ ਹੀ ਬੱਚੇ ਦੇ ਆਵੇ।
ਠੀਕ ਹੈ ਜੀ,
ਸਫਾਈ ਬਹੁਤ ਜ਼ਿਆਦਾ ਚੰਗੀ ਲੱਗੀ ਇਹਨੂੰ ਕਰਮਾਂ ਵਾਲੀ ਨੂੰ, ਥਣ ਥੁਣ ਚੰਗਾ ਲੱਗਾ ਹੱਥੀ ਚੋਈ ਜਿਹੜਾ।
ਚੰਗੀ ਆ। ਸੰਦੀਪ ਵੀਰੇ ਮੁੱਲ ਬੋਲ ਇਹਦਾ।
ਬਿਲਕੁਲ ਜਾਇਜ਼ ਕਰੀਏ ਜੀ ਮੁੱਲ ਸੰਧੂ ਸਾਹਿਬ 52,000 ਦੇ ਲੈ, ਇੱਕੋ ਹੀ ਕਰ ਦਈਏ 50 ਦੀ ਜਾਂਦੀ ਹੈ, ਮੈਂ ਦੇਣਾ
ਮੈਂ ਨਾ ਭਾਜੀ ਆ ਇੱਕੋ ਭਾਜੀ ਮਾਨ ਤਾਂ ਹੋਰ ਕਰ,
47,000 ਦੀ ਦੇ ਦਈਏ,
ਇੱਕ ਹੋਰ ਹੱਲਾ ਮਾਰ ਦਈਏ ਵੀ ਜਿਹਦੇ 'ਚ ਯਾਰ ਅਗਲਾ ਖੁਸ਼ ਹੋਵੇ।
ਇੱਕੋ ਹੀ ਗੱਲ ਕਰ ਦਈਏ ਸੰਧੂ ਸਾਹਿਬ 42,000 ਦੀ ਵੱਛੀ ਦੇਵਾਂਗੇ, 100 ਰੁਪਇਆ ਛੋੜ ਹੀ ਹੋਣੀ ਜੇ।
ਇੱਕ ਹੀ ਭਾਜੀ ਆ। ਲਓ ਵੀ
ਉਹ ਭਰਾ ਹੀ ਫੋਨ ਲਾਵੇ, ਕੋਈ ਇਤਰਾਜ਼ ਨਾ ਕਰੇ, 42,000 ਦੀ ਬਾਹਰੋਂ ਆਪਾਂ ਨੂੰ ਨਹੀਂ ਮਿਲਣੀ, 42,000 ਦੀ ਵੈੜ ਦੇਵਾਂਗੇ।
42,000 ਦੀ ਹੈ ਦੋਸਤੋ ਵੈੜ ਮਿਲ ਜਾਣੀ ਹੈ ਤੁਹਾਨੂੰ।
ਬਾਕੀ ਥਣ ਚੱਡਾ ਵੇਖੋ ਕਿੱਡਾ ਸਾਫ ਹੈ ਵੱਛੀ ਦਾ, ਠੰਡੀ ਧੀਰੀ ਜਿੰਨੀ ਹੈਗੀ, ਥਣ ਵੇਖੋ ਕਿੱਡਾ ਕਲਾਈ ਵਾਲਾ ਲੱਗਾ।
ਆਹ ਦੇਖੋ ਜੀ, ਸੋ ਦੋਹਰਾ ਥਣ ਕਰਮ ਵਾਲੀ ਨੂੰ ਲੰਬਾ ਹੀ ਥਣ ਆ, ਠੀਕ ਆ। ਸੋ ਬੋਲਾ ਬੋਲਾ ਕਰਮ ਵਾਲੀ ਥੱਲੇ 11 ਕਿਲੋ ਬੋਲਾ ਬੱਚਾ ਮਗਰ ਆ।
42,000 ਦੀ ਸੰਧੂ ਸਾਹਿਬ ਜੈਸ ਨੂੰ ਦੇ ਦਾਂਗੇ।
ਅਗਲੀ ਦੀ ਗੱਲਬਾਤ ਕਰਦੇ ਆ ਸੰਦੀਪ। ਆਹ ਵੜ ਆਪਣੇ ਕੋਲ ਚਿੱਟੀ ਇੱਕ ਕਾਲੇ ਬਲੈਕ ਡੱਬ ਦੇ ਵਿੱਚ ਆ ਗਈ।
ਇਹਦੇ ਥੱਲੇ ਸੰਧੂ ਸਾਹਿਬ 15 ਕਿਲੋ ਤਿਆਰ ਹੀ ਆ, ਜਾਣੀ ਕਿ ਬੋਲਾ।
ਹਾਂਜੀ
ਇਹਨੂੰ ਸੂਈ ਨੂੰ 5-6 ਦਿਨ ਹੋ ਗਏ ਆ, 7 ਹੋ ਗਏ, ਦੁੱਧ ਬਣ ਗਿਆ ਕਿਲੋ।
ਹਾਂ, ਬੱਚਾ ਹੀ ਆ ਮਗਰ।
ਬਾਕੀ ਚਵਾਈ ਚੋਈ ਇਹ ਵੀ ਬੜੀ ਚੰਗੀ ਹੈ, ਵੱਛਾ ਮਗਰ ਆ, ਬਾਕੀ ਚੰਗੀ ਵੈੜ ਬਹੁਤ ਜ਼ਿਆਦਾ ਖਰੀ ਜਿੰਨੀ ਹੈਗੀ।
ਲਓ ਜੀ, ਠੀਕ ਆ ਜੀ। ਕੋਈ 5-7 ਕੁ ਦਿਨ ਹੋ ਗਏ ਆ। ਕਿੰਨਾ ਦੱਸਿਆ ਦੁੱਧ?
15 ਕਿਲੋ ਤਿਆਰ ਹੋ ਗਿਆ ਜੀ ਹੁਣ।
ਨੈਟ ਚ ਵਾਦਾਂਗੇ 15।
ਚਵਾ ਦਾਂਗੇ ਸੰਧੂ ਸਾਹਿਬ, ਚਵਾ ਕੇ ਦੇਵਾਂਗੇ, ਕੋਈ ਮੁਸ਼ਕਲ ਨਹੀਂ।
ਲਓ ਜੀ, ਠੀਕ ਆ ਜੀ। ਸੋ ਦੁੱਧ ਉਹੀ ਕਿਸਾਨ ਵੀਰੋ ਦੱਸਿਆ ਜਾਵੇ ਜਾਂ ਉਹੀ ਦੱਸਿਆ ਜਾਊਗਾ ਜਿਹੜਾ ਕਿਸੇ ਵੀਰ ਨੂੰ ਇੱਥੇ ਚਵਾ ਦੇਣਾ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਸੱਤਾਂ ਡੰਗਰਾਂ ਦੀ ਵੀਡੀਓ ਪਾਉਣ ਲੱਗਾ, ਚੋਣ ਇੱਕ ਵੀ ਡੰਗਰ ਮਾੜਾ ਹੋਵੇ ਰੁਪਈਆ ਵੀ ਨਹੀਂ ਲੈਣਾ, ਸਾਰੀ ਖੁਰਲੀ ਮੁਫਤ ਲਾ ਦਾਂਗੇ ਜੇ ਚੋਣ ਗਲਤ ਨਿਕਲੇ ਡੰਗਰ ਤੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ।
ਸੰਧੂ ਸਾਹਿਬ, ਗਾਰੰਟੀ ਵਾਲਾ ਪਸ਼ੂ ਲਿਆਈਦਾ, ਤੁਹਾਨੂੰ ਪਤਾ ਵਾ, ਆਪਾਂ ਦੂਜੇ ਤੀਜੇ ਦਿਨ ਵੀਡੀਓ ਪਾਉਣੇ ਆ।
ਬਸ ਬਸ।
ਬਾਕੀ ਵੈੜ ਖਰੀ ਆ ਵੀ ਜਿੰਨੀ ਹੈਗੀ, ਸਾਫ ਸੁਥਰੀ ਆ, ਫੇਸ ਕੁਆਲਿਟੀ ਵੀ ਚੰਗੀ ਆ ਤੇ ਹੈ ਵੀ ਵੈੜ ਆ ਜੇ ਨਵੀਂ ਆ ਸੰਧੂ ਸਾਹਿਬ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਮੂੰਹ ਮੱਥਾ ਵੀ ਬਹੁਤ ਸੋਹਣਾ ਵੈੜ ਦਾ, ਰੰਗ ਰੂਪ ਤੁਸੀਂ ਵੇਖ ਸਕਦੇ ਜੇ, ਸਟੇਟ ਪਟਾ, ਛੋਟਾ ਕੰਨ ਤੇ ਬਾਕੀ ਵਿੜਕ ਬੁੜਕ ਪੂਰੀ ਆ ਵੈੜ ਦੀ, ਜਿੰਨੀ ਵੀ ਆ ਐਕਟਿਵ ਆ, ਮੁੱਠੀ ਮੁੱਠੀ ਥਣ ਆ। ਅੱਛਾ ਵੀਰ ਸੰਦੀਪ, ਹੁਣ ਵੀ ਤਕਰੀਬਨ ਚਲੋ 11 12 12 1 1 ਵਜੇ ਦਾ ਸਮਾਂ, ਮਾਰਨਿੰਗ ਤੁਸੀਂ ਦੱਸਿਆ ਵੀ ਚਵਾਈ ਕਰ ਹੀ ਦਿੱਤੀ ਆ,
ਥਣ ਬਹੁਤ ਚੰਗਾ ਲੱਗਾ। 5:30 ਵਜੇ ਚਵਾਈ ਹੋਈ ਸੰਧੂ ਸਾਹਿਬ, ਐਵੇਂ ਤੁਹਾਨੂੰ ਆਖੀ ਜਾਈਏ ਵੀ।
ਠੀਕ ਆ ਜੀ। ਸੋ ਪਸ਼ੂ ਜਿਹੜੇ ਦੋਸਤੋ ਡੱਕਣੇ ਟਿਕਾਉਣੇ ਬੜੇ ਔਖੇ ਆ, ਕਿਉਂਕਿ ਗਾਂਹ ਕਿਸੇ ਦੇ ਘਰ ਜਾ ਕੇ ਕੋਈ ਦਿੱਕਤ ਮੁਸ਼ਕਲ ਨਾ ਹੋਵੇ, ਇਸ ਕਰਕੇ ਚਵਾਈ ਜਿਹੜੀ ਹੈ ਸਮੇਂ ਤੋਂ ਸਮੇਂ ਜ਼ਰੂਰ ਕਰ ਲਿਆ ਕਰਕੇ ਸਾਰੇ ਭਰਾ।
ਹਾਂਜੀ
ਬਾਕੀ ਦੁੱਧ ਉਹੀ ਦੱਸਿਆ ਕਰੀਏ ਵੀ ਜਿਹੜਾ ਕਿਸੇ ਭਰਾ ਨੂੰ ਚਵਾ ਦੇਣਾ, ਠੀਕ ਹੈ ਜੀ। ਕੋਈ ਡੱਕਿਆਂ ਟਿਕਾਇਆ ਕੋਈ ਜ਼ਿਆਦਾ ਦੁੱਧ ਨਹੀਂ ਕਿਸੇ ਪਸ਼ੂ ਨੂੰ ਦੇਣਾ, ਸਗੋਂ ਸੜਦੇ ਆ ਪਸ਼ੂ, ਡੰਡ ਲੱਥਦੀ ਆ। ਇਸ ਕਰਕੇ ਮਾਰਨਿੰਗ ਦੀ ਚਵਾਈ ਦਾ ਤੁਹਾਨੂੰ ਆਪਾਂ ਟਾਈਮ ਵੀ ਨੋਟ ਕਰਾਤਾ।
ਸੰਧੂ ਸਾਹਿਬ, ਲੰਮੀ ਲੰਮੀ ਵੈੜ ਚੰਗੀ ਆ, ਬਾਕੀ ਠੰਡੀ ਧੀਰੀ ਵੀ ਕਰਮਾਂ ਵਾਲੀ ਚੰਗੀ ਆ। ਵੇਖੋ ਇਸ ਤਰ੍ਹਾਂ ਭਾਵੇਂ ਬਹਿ ਜਾਓ ਥੱਲੇ, ਧਾਰ ਵੀ ਇਸ ਤਰ੍ਹਾਂ ਉਂਗਲ ਜਿੱਡੀ ਮੋਟੀ
ਲੈ ਵੀ ਕਰੋ ਗੱਲ।
ਆ। ਵੇਖੋ ਬੱਚੀ ਛੱਡੋ ਜਾਂ ਨਾ ਛੱਡੋ,
ਲਓ ਜੀ, ਕੋਈ ਬੰਗਾ ਟੰਗਾ ਪਾਉਣ ਦੀ ਲੋੜ ਨਹੀਂਗੀ।
ਮੈਂ ਨਾ ਸੰਧੂ ਸਾਹਿਬ ਲੋੜ ਨਹੀਂ ਤੇ
ਚਲੋ ਕਈ ਵਾਰ ਭਰਾਵਾਂ ਦੀ ਆਪੋ ਆਪਣੀ ਖੁਸ਼ੀ ਆ ਤੁਹਾਡੀ।
ਉਹ ਆਪਦੀ ਅਗਲੇ ਦੀ ਸੰਧੂ ਸਾਹਿਬ ਪਸੰਦ ਆ।
ਹਾਂ
ਬਾਕੀ ਲੇਵਾ ਵੀ ਬਹੁਤ ਸਾਫ਼ ਆ। ਅਜੇ ਟਾਈਮ ਕਿਹੜਾ ਆਇਆ ਸੰਧੂ ਸਾਹਿਬ, ਅਜੇ ਟਾਈਮ ਕੱਖ ਨਹੀਂ ਹੋਇਆ।
ਆ
ਵੇਖੋ ਵੱਛੀ ਬਣੀ ਫਿਰਦੀ ਪੂਰੀ, ਅਜੇ ਸ਼ਾਮ ਨੂੰ ਪਟਾਕੇ ਪਾਏ ਇਹਨਾਂ ਨੇ ਕਰਮਾਂ ਵਾਲੀ ਨੇ।
ਲੈ ਵੀ ਸੰਦੀਪ ਵੀਰੇ, ਮੁੱਲ ਦੱਸ ਦਾ ਦੇਣੇ ਕਿੰਨੇ ਦੀ?
ਬਿਲਕੁਲ ਜਾਇਜ਼ ਹੀ ਕਰੀਏ, ਬਿਲਕੁਲ ਜਾਇਜ਼ ਹੀ ਕੀਤਾ ਸੰਧੂ ਸਾਹਿਬ।
ਭਾਜੀ ਅੱਗੇ ਨਜਾਇਜ਼ ਕੀਤਾ, ਅੱਗੇ ਸਾਰੇ ਤਾਂ ਜਾਇਜ਼ ਹੀ ਕਰਨਾ ਆ।
ਮੁੱਲ ਜੇ 55,000, 50,000 ਦੀ ਵੱਛੀ ਦੇ ਦਈਏ।
ਹਾਂ, 50,000 ਦੀ
ਹਾਂਜੀ,
ਹੈਗੀ ਹੈ ਕਸਰ ਅਜੇ ਸੰਦੀਪ,
ਤਾਂ 3000 ਬਾਰੋ ਕਸਰ ਹੈ, 47 ਦੀ ਜਾਣ ਦੀਏ।
47 ਦੀ।
ਆ ਯਾਰ ਉਹ ਡਾ ਦੋ, 46 ਦੀ ਜਾਣ ਦੋ, 45 ਦੀ ਜਾਣ ਦੋ ਸੰਧੂ ਸਾਹਿਬ, 45,000 ਦੀ ਯੈਸ ਨੋ ਜਾਣ ਦੋ,
ਹੋਰ ਮਾਨਤਾਨ ਕਰਦੇ ਕਰਦੇ 46 45 ਦੀ ਕਰੀਏ। ਲਓ ਜੀ 45,000 ਦੀ ਇਹ ਦੋਸਤੋ ਵੈੜ ਮਿਲ ਜੂਗੀ ਤੁਹਾਨੂੰ।
ਯੈਸ ਨੋ 45 ਦੀ।
ਬਾਕੀ ਸੇਵਾ ਕਰ ਲਿਓ ਮੇਰਾ ਭਰਾ, ਸਾਂਭ ਲਿਓ ਜੀ।
ਸੰਧੂ ਸਾਹਿਬ ਜਿਹੜੇ ਮੈਂ ਮੁੱਲ ਕੀਤੇ ਮੈਂ ਛੋਟਾਂ ਹੀ ਕਰਨੀਆਂ 100 ਰੁਪਈਆ, ਹੁਣ ਤੁਸੀਂ ਭਰਾਵਾਂ ਕਰਕੇ ਸਾਰਾ ਕਰਕੇ।
ਉਹ ਤੇਰੀ ਖੁਸ਼ੀ ਆ ਸੰਦੀਪ, ਉਹ ਤੇਰੀ ਖੁਸ਼ੀ ਆ, ਰੱਸਾ ਛੋੜ ਛੜੇ ਜਿੰਨੀ ਕਰਨੀ ਆ।
ਹਾਂ ਜਿਹੜੀ ਗੱਲ ਆ, 45,000 ਦੀ ਦੇ ਦਾਂਗੇ ਸੰਧੂ ਸਾਹਿਬ।
ਅੱਗੇ ਇੱਕ ਦੋਸਤੋ ਰੰਗ ਤੁਹਾਨੂੰ ਵਿਖਾ ਦਿੰਦੇ ਆ, ਬਿਲਕੁਲ ਬਰਾਊਨ ਕਲਰ ਦੇ ਵਿੱਚ ਕਹਿ ਲਓ, ਇੱਕ ਰੈੱਡ ਕਲਰ ਦੇ ਵਿੱਚ ਕਹਿ ਲਓ, ਲਾਈਟ ਜਿਹਾ ਰੰਗ ਆ ਸ਼ੇਡ। ਬਾਕੀ ਚੱਡਾ ਲੇਵਾ ਤੁਹਾਨੂੰ ਵਿਖਾਉਣੇ ਆਪਾਂ, ਬਹੁਤ ਪਿਆਰੀ ਵੈੜ ਆ, ਕਰੋ ਚੈੱਕ। ਸੰਦੀਪ ਵੀਰੇ, ਇਹਦਾ ਵੈਸੇ ਵੇਰਵਾ ਕੀ ਹੈ ਵੈੜ ਦਾ?
ਸੰਧੂ ਸਾਹਿਬ ਇਹ ਦੂਜਾ ਸੂਆ ਸੂਈ ਆ, ਇਸ ਟਾਈਮ ਇਹਦੇ ਥੱਲੇ 14-15 ਕਿਲੋ ਬੋਲੇ ਜੀ ਚੱਲਣ ਦੀ ਹੈ ਜੀ।
ਬਾਕੀ ਥਣਾਂ ਦੀ ਬੜੀ ਸਫਾਈ ਆ।
ਮੈਂ ਨਾ ਚਵਾਈ ਕਿਤੇ ਲੱਗੀ ਆ, ਟਾਟਾ ਦਾ ਗਾਡਰ ਹੀ ਆ ਸੰਧੂ ਸਾਹਿਬ ਤੇ,
ਹਾਂ ਕਰੋ ਗੱਲ ਜੀ, ਠੀਕ ਆ।
ਜਿਹਨੂੰ ਆਂਹਦੇ ਆ ਚਵਾਈ ਸੰਧੂ ਸਾਹਿਬ।
ਮਗਰ ਬੱਚਾ ਇਹਦੇ ਵੀ, ਲਓ ਵੀ ਨਾੜੂਆ ਨਾਲ ਆ, ਮਗਰ ਬੱਚਾ।
ਮਗਰ ਬੱਚੇ ਨਾੜੂ ਨਾਲ, ਗਿੱਲਾ ਨਾੜੂ ਨਾਲ।
ਅੱਜ ਕਿੰਨੇ ਦਿਨਾਂ ਦੀ ਆ?
ਇਹਨੂੰ ਹੋਊਗਾ ਕੋਈ ਚੌਥਾ ਪੰਜਵਾਂ ਦਿਨ।
ਪੰਜਵਾਂ ਚੌਥਾ ਦਿਨ। ਤੇ ਕਿੰਨਾ ਕੁ ਦੁੱਧ ਲਈ ਫਿਰਦੀ ਕਰਮਾਂ ਵਾਲੀ?
ਦੁੱਧ ਆਈਟਮ 14 ਕਿਲੋ ਤਿਆਰ ਹੋ, 13-14 ਕਿਲੋ ਹਾਜ਼ਰ ਹੋਊਗਾ।
ਲਓ ਵੀ 13 14 ਕਿਲੋ ਦੋਸਤੋ ਇਹਦੇ ਥੱਲੇ ਹਾਜ਼ਰ ਹੈ ਅੱਜ, ਜਿਹੜਾ ਕਿਸੇ ਸੱਜਣ ਨੇ ਚੋ ਲੈਣਾ। 13 14 13 14 ਤੇ ਚੱਲਣ ਡਈ ਆ। ਕ੍ਰੋਸ ਬਰੀਡ ਆ, ਠੀਕ ਆ, ਕੋਈ ਜਰਸੀ ਦਾ ਕ੍ਰੋਸ ਵਿੱਚ ਮੰਨ ਸਕਦਾ ਇਸ ਵੈੜ ਤੇ, ਕ੍ਰੋਸ ਬਰੀਡ ਆ।
ਜਰਸੀ ਕਰਾਓ ਚਾਹੁੰਦੀ। ਬਾਕੀ ਸੰਧੂ ਸਾਹਿਬ ਆਪਾਂ ਜ਼ਿਆਦਾ ਆਂਦੇ ਨਹੀਂਗੇ, 15 16 17 18 15 16 ਇੰਨਾ ਦੁੱਧ ਭਰੀ ਜਾਊਗੀ ਕਰਮ ਵਾਲੀ।
ਹਾਂ ਠੀਕ ਆ ਬਈ।
ਹਾਂ
ਤੇ ਬਾਕੀ ਮਿਲਣ ਮਿਲਾਉਣ ਦੇ ਵਿੱਚ ਦੋਸਤੋ ਬੜੀ ਠੰਡੀ ਸੀਲ ਆ, ਜਿੱਦਾਂ ਮਰਜ਼ੀ ਕੋਈ ਭਰਾ ਹੱਥ ਹੁੱਥ ਫੇਰ ਕੇ ਆਪਣੀ ਤਸੱਲੀ ਕਰ ਸਕਦਾ।
ਠੰਡੀ ਧੀਰੀ ਸੰਧੂ ਸਾਹਿਬ, ਠੰਡੀ ਧੀਰੀ, ਕੋਈ ਪਸ਼ੂ ਨਹੀਂ ਆਪਣਾ ਗਰਮ।
ਤੇ ਮਾਲ ਅੱਗੋਂ ਆਉਂਦਾ ਇਸੇ ਤਰ੍ਹਾਂ ਹੀ ਆਉਂਦਾ, ਇਸੇ ਤਰ੍ਹਾਂ ਵਿਕੀ ਜਾਂਦੇ ਆ ਪਸ਼ੂ, ਠੀਕ ਆ ਜੀ।
ਸੰਧੂ ਸਾਹਿਬ ਗਾੜੀ ਆਈ ਜਾਂਦਾ, ਲਈ ਉਹਨੇ ਆਪਾਂ ਵੇਚੀ ਜਾਂਦੇ ਆ।
ਕਿਸੇ ਚੀਜ਼ ਦਾ ਕੋਈ ਦਾਅਵਾ ਨਹੀਂ ਜਾਂ ਬਹੁਤੀਆਂ ਗਰੰਟੀਆਂ ਤਸੱਲੀਆਂ ਲੰਬੇ ਸਮੇਂ ਲਈ ਕਿਸੇ ਪਸ਼ੂ ਦੀਆਂ ਸਾਂਭ ਵਾਲੀ ਚੀਜ਼ ਦੀਆਂ ਵੈਸੇ ਹੁੰਦੀਆਂ ਹੀ ਨਹੀਂ ਗੀਆਂ, ਠੀਕ ਆ ਜੀ। ਮੌਕੇ ਤੇ ਇੱਥੇ ਤਸੱਲੀ ਕਰਿਆ ਕਰੋ ਮੇਰਾ ਭਰਾ।
ਸੰਧੂ ਸਾਹਿਬ, ਚਲੋ ਵੀਰ ਕੋਈ ਇੱਥੇ ਤਸੱਲੀ ਕਰ ਲੈ, ਚਾਹੇ ਕੋਈ ਗੱਡੀ ਤੋਂ ਲਾਹ ਕੇ ਤਸੱਲੀ ਕਰ ਲੈ, ਗਰੰਟੀ ਤੇ ਉਹੀ ਅਸਲ। ਉਹ ਤੋਂ ਬਾਅਦ ਦੀ ਕਾਹਦੀ ਗਰੰਟੀ, ਬਾਅਦ ਚ ਦੇਗਾ ਵਾਪਰੇ ਖਲੜਿਆ।
ਆ ਬਸ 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 ਵੈਸੇ
ਇਸੇ ਤਰ੍ਹਾਂ ਪਸ਼ੂ ਆਈ ਜਾਂਦੇ, ਇਸੇ ਤਰ੍ਹਾਂ ਹੀ ਜਾਈ ਜਾਂਦੇ ਸੰਧੂ ਸਾਹਿਬ।
ਠੀਕ ਹੈ ਜੀ। ਸੋ ਆਹ ਮਗਰ ਬੱਚਾ ਜਿਹਦੇ ਬੱਚਾ ਮੇਲ ਕਾਫ ਆ ਨਾਲ, ਠੀਕ ਹੈ ਜੀ।
ਹਾਂਜੀ, ਬਾਕੀ ਜਿੰਨੀ ਹੈਗੀ ਸਾਫ ਆ, ਕੋਈ ਉਹੋ ਜਿਹੀ ਨਹੀਂ ਗੱਲ ਹੈਗੀ, ਥਣ ਚੱਡਾ ਵੀ ਚੰਗਾ, ਜਿੰਨੀ ਹੈਗੀ ਸਫਾਈ ਵਾਲੀ ਆ।
ਨਹੀਂ ਚੰਗੀ ਆ ਬੈੜ ਵੀਰੇ। ਆਹ ਦੇਖੋ ਜੀ, ਆਹ ਦੇਖੋ, ਠੀਕ ਹੈ ਜੀ। ਸੋ ਨਖੇੜ ਕਾਫੀ ਵਧੀਆ, ਆਪਸੀ ਥਣਾਂ ਦਾ ਨਖੇੜ ਬਹੁਤ ਵਧੀਆ ਵਾ ਤੇ ਬਾਕੀ ਮੂੰਹ ਮੱਥੇ ਦੀ ਚੰਗੀ ਆ ਕਰਮਾਂ ਵਾਲੀ। ਆਹ ਦੇਖੋ। ਅੱਛਾ ਵੀਰ ਸੰਦੀਪ, ਕੀ ਦੇ ਲੈਣ ਦੇਣ?
ਸੰਧੂ ਸਾਹਿਬ, ਮੁੱਲ ਇਹਦਾ ਕਰਦੇ 65,000 ਰੁਪਈਆ, 60,000 ਚੋਂ ਮਾਣ ਤਾਣ ਕਰ ਦਈਏ,
ਹਾਂਜੀ, 60 ਚੋਂ ਮੈਂ ਤਾਂ ਨਾ 55 ਚੋਂ ਵੀ ਕਰੀਏ,
ਜ਼ਿਆਦਾ ਧੱਕਾ ਨਾ ਹੋ ਜਾਊਗਾ।
ਕੋਈ ਨਹੀਂ, ਧੱਕਾ ਹੋ ਜਾਊਗਾ, ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ, ਧੱਕਾ ਸਹਿਣ ਨੂੰ ਬਣੇ ਆ।
ਚਲੋ ਫਿਰ ਤੁਹਾਡੀ ਨਹੀਂ ਮੋੜਨੀ, 52,000 ਦੀ ਦੇ ਦਈਏ ਜੱਸ ਨੂੰ ਅੱਜ, 52 ਦੀ ਜਾਣ ਦਿਓ ਜੀ, 52 ਦੀ ਜਾਣ ਦਿਓ, 100 ਰੁਪਇਆ ਛੋੜ ਹੀ ਨਹੀਂ।
ਆ 52 ਦੀ
ਅੱਜ ਭਾ ਸੰਧੂ ਸਾਹਿਬ ਸਾਰੇ ਮੈਂ ਮਿੱਠੇ ਮਿੱਠੇ ਪਾਏ ਤੇ 100 ਰੁਪਇਆ ਛੋੜ ਕਰੂੰਗਾ ਤੇ ਮਾਲ ਸਾਰੇ ਉੱਡਦਾ ਯਾਰ ਅੱਜ।
ਆ। ਹਾਂ ਚਲੋ ਜੀ, ਲਓ ਵੀ ਫੜ ਲਓ, ਫੜ ਲਓ, ਹੋ ਜਾਏ, ਠੀਕ ਆ ਜੀ।
ਫੜ ਲਓ, ਫੜ ਲਓ, ਬੜਾ ਕੰਮ ਆ 52,000 ਦੀ।
52,000 ਦੀ ਇਹ ਵੈੜ ਮਿਲ ਜੂਗੀ। ਥਣਾ ਚੱਡਿਆਂ ਦੀ ਸਾਫ ਸੁਥਰੀ ਹੈ, ਦਿਖਾਤੀ ਹੈ ਤੁਹਾਨੂੰ। ਬਾਕੀ ਮੇਰਾ ਭਰਾ ਟਰਾਈਆਂ ਮਾਰ ਲਿਓ, ਠੀਕ ਆ। ਇੱਕ ਇੱਧਰ ਵਿਖਾਉਣੇ ਆ ਤੁਹਾਨੂੰ ਕ੍ਰਾਸ ਬਰੀਡ। ਆਹ ਦੇਖੋ,
ਕ੍ਰਾਸ ਬਰੀਡ ਆ ਗਈ ਸੰਧੂ ਸਾਹਿਬ, ਗਰਲੈਂਡੋ ਜੇ ਕ੍ਰਾਸ ਆ ਗਈ ਏ।
ਆਹ
ਇਹਨੇ ਸੰਧੂ ਸਾਹਿਬ ਪਹਿਲੇ ਸੂਏ ਦੁੱਧ ਯਾਨੀ ਕਿ 17 ਤੋਂ 18 ਕਿਲੋ ਪਾਇਆ ਜੀ।
ਠੀਕ ਗੱਲ ਹੈ।
ਵੱਛੀ ਬਹੁਤ ਜ਼ਿਆਦਾ ਖਰੀ ਆ।
ਹੁਣ ਦੂਜਾ ਸੂੰਦੀ ਆ।
ਹੁਣ ਦੂਜਾ ਸੂਆ ਜੇ, ਜੰਮੀ ਪਲੀ ਚੰਗੀ ਜੇ, ਇੱਕ ਹਫ਼ਤੇ ਦੀ ਪੈਂਡਿੰਗ ਹੈ ਜੀ, ਇੱਕ ਹਫ਼ਤਾ ਆਰਾਮ ਨਾਲ ਲੈ ਜਾਣਾ ਇਹਨੇ।
ਹਾਂ ਲਓ ਵੀ ਇੱਕ ਹਫਤਾ 1 ਵੀਕ ਦੋਸਤੋ ਸਮਾਂ ਇਹਦਾ ਪੈਂਡਿੰਗ ਹੈ। ਬਾਕੀ ਸੈਕੰਡ ਟਾਈਮਰ ਆ, ਕੋਈ ਗਿਰ ਦਾ ਵਿੱਚ ਕ੍ਰਾਸ ਲਾ ਲੇ, ਕੋਈ ਗਰਲੈਂਡੋ ਦਾ ਗਾਈਡ ਦਾ ਕ੍ਰਾਸ ਲਾ ਲੇ। ਬਲੈਕ ਰੰਗ ਤੇ ਪਲੀ ਪਲੀਤੀ ਹੈ ਕਰਮਾਂ ਵਾਲੀ ਹੈ। ਵੇਖੋ ਤੁਸੀਂ, ਉਹ ਜਿਵੇਂ ਗੱਲ ਕਰਦੇ ਨੇ ਵੀ ਬਿਲਕੁਲ ਗੋਲ ਸਰਾਣੇ ਵਰਗੀ ਆ। ਤੇ ਸਮਾਂ ਹੀ ਆ ਇੱਕ ਹਫਤਾ 6 ਦਿਨ ਆ ਆੜਤੀਆਂ ਦੇ ਸਰਾਣੇ ਵਰਗੀ।
ਇਹਨੂੰ ਕਹੇ ਸੰਧੂ ਸਾਹਿਬ ਆੜਤੀਆਂ ਦੇ ਸਰਾਣੇ ਵਰਗੀ। ਹਾਂਜੀ ਹਾਂਜੀ,
ਹਾਂ ਜੀ,
ਸੁਥਰੀ ਬਹੁਤ ਜ਼ਿਆਦੀ ਆ,
ਹਾਂ
ਜੰਮੀ ਪਲੀ ਵੀ ਚੰਗੀ ਆ। ਵੈਸੇ ਤਾਂ ਮੇਰਾ ਇਰਾਦਾ ਹੈ ਡੱਕ ਕੇ ਸੰਧੂ ਸਾਹਿਬ ਸੂਈ ਵੇਚਣ ਦਾ, ਚਲੋ ਬਾਕੀ ਜੇ ਕੋਈ ਵੀਰ ਭਰਾ ਚਾਹਵਾਨ ਹੋਊਗਾ, ਥਣਾਂ ਦੀ ਤੇ ਪਿੱਛੇ ਭਾਰ ਦੀ ਪ੍ਰੋਪਰ ਆਪਣੀ ਗਾਰੰਟੀ ਹੋਊਗੀ। ਚਮਕ ਵੇਖੋ ਵੱਛੀ ਦੀ ਕਿੱਡੀ ਜ਼ਿਆਦੀ।
ਬਹੁਤ ਪਿਆਰੀ ਆ, ਚਮਕ ਦਮਕ ਪੂਰੀ ਆ, ਠੀਕ ਆ ਜੀ।
ਹਾਂਜੀ,
ਰੰਗ ਬਲੈਕੀ ਆ, ਰੰਗ ਆ ਬਲੈਕ ਰੰਗ ਆ, ਠੀਕ ਆ ਜੀ। ਤੇ ਮੁੱਠੀ ਮੁੱਠੀ ਥਣ ਆ, ਨੋਕ ਵਾਲਾ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਸੁੰਬਾ ਕਹਿ ਲਓ, ਨੋਕ ਵਾਲਾ ਥਣ ਕਹਿ ਲਓ। ਢਿੱਲ ਲੇਵ ਦੇ ਵਿੱਚ ਕਾਫੀ ਲੜਾ ਲੁੜਾ ਤੋਂ ਇੱਕ ਨਾਰਮਲੀ ਤੁਸੀਂ ਆਈਡੀਆ ਲਾ ਲਓਗੇ, ਤਕਰੀਬਨ ਦਿਨ ਲੈ ਜੂਗੀ, 6 ਲੈ ਜੇ 7 ਲੈ ਜੇ, ਇੱਕ ਹਫ਼ਤੇ ਦੇ ਆਈਡੀਆ ਲਾ ਕੇ ਮੇਰਾ ਭਰਾ ਸੌਦਾ ਕਰ ਲਿਓ ਜੇ ਦੂਜਾ ਸੂਆ। ਬਾਕੀ ਪੂਰੀ ਖਬਰਦਾਰ ਬਣ ਜੂਗੀ ਥੱਲਿਓ।
ਚੰਗੀ ਸੋਹਣੀ ਬਣੋਗੇ ਸੰਧੂ ਸਾਹਿਬ ਥੱਲੇ।
ਹਾਂ ਸੋ ਜਿੰਨੀ ਆ ਵੱਛੀ ਪਿਆਰੀ ਆ, ਨਵਾਂ ਅੰਗ ਆ, ਠੀਕ ਆ ਜੀ। ਬਾਕੀ ਮੂੰਹ ਮੱਥੇ ਤੋਂ ਤੁਸੀਂ ਵੇਖ ਸਕਦੇ ਜੇ, ਆਹ ਫੇਸ ਕੁਆਲਿਟੀ ਆ, ਜਿਵੇਂ ਆਪਾਂ ਗਿਰ ਦਾ ਫੇਸ ਵੇਖਦੇ ਆ, ਇਹ ਕ੍ਰੋਸ ਆ, ਠੀਕ ਆ ਜੀ। ਵਿੱਚ ਬਹੁਤ ਪਿਆਰੀ ਵੱਛੀ ਹੈ। ਤੇ ਸੰਦੀਪ ਕਿੰਨੇ ਕੁ ਦੀ ਦੇ ਦਈਏ ਵੀਰੇ ਅੱਜ?
ਸੰਧੂ ਸਾਹਿਬ ਇਹਦਾ ਮੁੱਲ ਜੇ 62,000 ਰੁਪਈਆ, 60,000 ਦੀ ਵੱਛੀ ਦੇ ਦਈਏ ਜੀ।
60 58 ਦੇ ਚੱਕਰਾਂ 'ਚ ਨਾ ਪਈਏ, ਗੱਲ ਹੋਰ ਕਰ ਲਗੇ।
ਅੱਛਾ, 58 ਦੇ ਨਾ ਪਈਏ ਤੇ ਫਿਰ 57 ਦੀ ਦੇ ਦਈਏ, 58 ਦੇ ਨਹੀਂ ਪੈਣਾ ਸੀ।
ਨਹੀਂ, ਵੇਖ ਲਾ ਹੋਰ ਵੀ ਮਾਨਤਾਨ ਕਰਕੇ ਦੇ।
55,000 ਦੀ ਦੇ ਦਾਂਗੇ ਜੱਸ, 55 ਦੀ ਦੇ ਦਾਂਗੇ ਜੱਸ।
55 ਦੀ। ਲਓ ਵੀ 55,000 ਦਾ ਗਹਿਣਾ ਮਿਲਣਾ ਜੇ ਟੂੰਬ 55,000 ਦੀ ਜੇ।
ਹਾਂ, ਵੱਛੀ ਬਹੁਤ ਜ਼ਿਆਦਾ ਚੰਗੀ ਹੈ ਸੰਧੂ ਸਾਹਿਬ, ਜੇ ਕੋਈ ਵੀਰ ਭਰਾ ਵਪਾਰੀ ਵੀ ਲੈ ਜਾਊ, ਉਹ ਵੀ 60 ਬਾਹਰ ਦੀ ਵੇਚ ਲੂ, ਚਲੋ ਸਾਂਭ ਕੇ 2-4 ਦਿਨ।
ਆ
ਵੈੜ ਚੰਗੀ, ਢਿੱਲ ਢੁੱਲ ਬੜੀ ਆ ਸਾਰੀ, ਇਹਨੇ ਕਰਮਾਂ ਵਾਲੀ ਨੇ ਕੱਢਣੀ ਆ।
ਹਾਂ ਹਾਂ ਆਹ ਦੇਖੋ,
ਸੁਥਰੀ ਆ ਜਿੰਨੀ ਹੈਗੀ ਸੰਧੂ ਸਾਹਿਬ। ਥਣ ਥੁਣ ਵੀ ਕੱਲਾ ਕੱਲਾ ਲੱਗਾ ਜੇ, ਸ਼ਹਿਦ ਆਉਣ ਦਿਆ, ਮਖਿਆਲ ਆਉਣ ਦਿਆ ਚਵਾਂ ਥਾਣਾ ਜੀ।
ਆਹ ਦੇਖੋ ਜੀ। ਸੋ ਚਾਰੇ ਥਣ ਮੇਰਾ ਭਰਾ ਮਾਰੋ ਝਾਤ।
ਹਾਂਜੀ,
ਸੋ ਸਫਾਈ ਵਾਲਾ ਥਣ ਆ, ਠੀਕ ਹੈ ਜੀ। ਕੱਲੀ ਕੱਲੀ ਤੁਹਾਨੂੰ ਚੀਜ਼ ਦਿਸ ਪਈ ਹੈ ਵਿੱਚ ਕਿੰਨਾ ਗੈਪ, ਕਿੰਨੀ ਸਪੇਸ। ਸੋ ਐਂਡ ਜਿਹੜੀ ਦੋਸਤੋ 55,000 ਦੀ ਹੈ ਵੈੜ ਮਿਲ ਜੂਗੀ ਤੇ ਮਾਰ ਲਓ ਚਾਰਾ, ਠੀਕ ਹੈ ਜੀ। ਤੇ ਬਾਕੀ ਐਨੀਮਲ ਆਪਾਂ ਤੁਹਾਨੂੰ ਦਿਖਾਈ ਦਿੱਤੇ ਆ। ਇੱਕ ਸੰਦੀਪ ਵੀਰੇ ਆਪਣੇ ਨੰਬਰ ਜ਼ਰੂਰ ਕਰ ਦਿਓ ਸਾਂਝੇ।
ਨੰਬਰ ਸੰਧੂ ਸਾਹਿਬ ਫਸਟ ਨੰਬਰ ਹੈਗਾ 84370 ਜੀ 38939 ਜੀ, ਇੱਕ ਹੈਗਾ ਜੀ 9814 ਜੀ 38939 ਜੀ।
ਠੀਕ, ਓਕੇ ਭਾਜੀ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਵੀਰ ਜੀ।
ਲਓ ਵੀ ਦੋਸਤੋ, ਅੱਜ 6 ਨਗ ਦਿਖਾਉਣੇ ਸੀਗੇ। ਪਸ਼ੂ ਪਸੰਦ ਆ ਗਏ ਤਾਂ ਆਪਣਾ ਜਿਹੜਾ ਫਰਜ਼ ਜ਼ਰੂਰ ਨਿਭਾ ਦਿਆ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਸੋ ਤੁਹਾਡੇ ਸ਼ੇਅਰ ਕਰਨ ਦੇ ਨਾਲ ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕਦੀ ਆ, ਤਾਂ ਜੋ ਕਿਹੜੇ ਵੀਰ ਨੇ ਲੋੜਵੰਦ ਨੇ, ਜਿਹਨੂੰ ਨੀਡ ਆ, ਜ਼ਰੂਰਤ ਆ, ਉਹ ਇੱਥੇ ਆਣ ਕੇ ਮੇਰਾ ਭਰਾ ਸੌਦਾ ਕਰ ਸਕੇ। ਤੇ ਬਾਕੀ ਜਿੰਨੇ ਵੀਰ ਵੀਡੀਓ ਵੇਖਦੇ ਹੋ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਕਮੈਂਟ ਕਰਦੇ ਹੋ ਵਧੀਆ ਵਧੀਆ, ਚੰਗੇ ਲਾਈਕ ਕਰਦੇ ਹੋ। ਜਿਉਂਦੇ ਵਸਦੇ ਰਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।